ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਤੁਹਾਡੇ ਆਪਣੇ YouTube channel Audiobook by Mandeep Kaur ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਬਾਬਰ ਦੇ ਹਮਲੇ ਬਾਰੇ। ਪਾਠਕਾਂ ਨੂੰ ਚੇਤਾ ਹੋਵੇਗਾ ਕਿ ਕਈ ਸਾਲ ਪਹਿਲਾਂ ਸੰਮਤ 1566 ਬਿਕਰਮੀ ਵਿੱਚ ਜਦ ਬਾਬਰ ਆਪਣੇ ਜਮਾਂਦਰੂ ਦੇਸ਼ ਵਿੱਚ ਹਾਰਾਂ ਖਾ ਰਿਹਾ ਸੀ ਅਤੇ ਉਸ ਨੂੰ ਇੰਨਾ ਵੀ ਯਕੀਨ ਨਹੀਂ ਸੀ ਕਿ ਉਹ ਆਪਣਾ ਜੱਦੀ ਇਲਾਕਾ ਵਾਪਸ ਜਿੱਤ ਕੇ ਰੱਖ ਸਕੇਗਾ, ਜਦ ਕਾਬਲ ਮੱਲਣ ਤੇ ਹਿੰਦੁਸਤਾਨ ਉੱਪਰ ਹਮਲਾ ਕਰਨ ਦਾ ਉਸ ਨੂੰ ਸੁਪਨਾ ਵੀ ਨਹੀਂ ਸੀ ਆਇਆ, ਤਾਂ ਗੁਰੂ ਨਾਨਕ ਜੀ ਨੇ ਭਵਿੱਖਤ ਵਾਕ ਕੀਤਾ ਸੀ ਕਿ ਬਾਬਰ ਕਾਬਲੋਂ ਪਾਪ ਦੀ ਯੰਨ ਲੈ ਕੇ ਹਿੰਦੁਸਤਾਨ ਵਿੱਚ ਆਵੇਗਾ। ਗੁਰੂ ਜੀ ਨੇ ਉਦੋਂ ਕਿਹਾ ਸੀ ਕਿ ਦੇਸ਼ ਵਿੱਚ ਬਹੁਤ ਲੁੱਟ-ਮਾਰ, ਖੂਨ-ਖਰਾਬੇ ਤੇ ਜ਼ਬਰ ਹੋਣਗੇ। ਸੈਦਪੁਰ ਜਾਂ ਐਮਨਾਬਾਦ, ਜਿੱਥੇ ਇਹ ਭਵਿੱਖਤ ਵਾਕ ਉਚਾਰੇ ਗਏ ਸਨ, ਸੰਮਤ 1578 ਵਿੱਚ ਬਾਬਰ ਦੇ ਗੁੱਸੇ ਦਾ ਸ਼ਿਕਾਰ ਹੋਣਾ ਸੀ। ਜਦ ਗੁਰੂ ਨਾਨਕ ਜੀ ਪੱਛਮ ਦੀ ਉਦਾਸੀ ਤੋਂ ਵਾਪਸ ਆ ਰਹੇ ਸਨ ਤਾਂ ਆਪ ਨੇ ਇੱਕ ਦਿਨ ਸਮਾਧੀ ਸਮੇਂ ਵੇਖਿਆ ਕਿ ਜਿੱਤਾਂ ਦੇ ਨਸ਼ੇ ਨਾਲ ਗੁੱਟ ਹੋਈਆਂ ਬਾਬਰ ਦੀਆਂ ਫੌਜਾਂ, ਜਿਨ੍ਹਾਂ ਨੂੰ ਉਹ ਜਿਹਾਦ ਜਾਂ ਧਰਮ-ਯੁੱਧ ਕਰਨ ਆ ਰਹੀਆਂ ਇਸਲਾਮੀ ਫੌਜਾਂ ਕਹਿੰਦਾ ਹੈ, ਮਾਰੋ-ਮਾਰ ਕਰਦੀਆਂ ਹਿੰਦੁਸਤਾਨ ਉੱਤੇ ਹੱਲਾ ਕਰਨ ਲਈ ਚੜ੍ਹੀਆਂ ਆ ਰਹੀਆਂ ਹਨ। ਗੁਰੂ ਜੀ ਜਾਣਦੇ ਸਨ ਕਿ ਕੀ ਤੂਫ਼ਾਨ ਆਉਣ ਵਾਲਾ ਹੈ ਅਤੇ ਪਿਆਰੇ ਭਾਈ ਲਾਲੋ ਦੇ ਸੈਦਪੁਰ ਦੇ ਸਿਰ ਕੀ ਬਿਪਤਾ ਦੀ ਬਿਜਲੀ ਕੜਕ ਕੇ ਡਿੱਗਣ ਵਾਲੀ ਹੈ। ਆਪ ਦਾ ਮਹਾਨ ਤਰਸ ਨਾਲ ਭਰਪੂਰ ਹਿਰਦਾ ਸੈਦਪੁਰੀਆਂ ਦੇ ਦੁੱਖਾਂ ਦਾ ਖ਼ਿਆਲ ਕਰਕੇ ਪੰਘਰ ਗਿਆ। ਆਪ ਦੇ ਦੇਸ਼ ਪਿਆਰ ਨੇ ਆਪ ਦੇ ਸਾਰੇ ਸਰੀਰ ਨੂੰ ਹਲੂਣਾ ਦਿੱਤਾ, ਪਰ ਆਪ ਆਪਣੇ ਦੇਸ਼ ਲਈ ਉਸ ਵੇਲੇ ਕੀ ਕਰਦੇ, ਕੀ ਕਰ ਸਕਦੇ ਸਨ? ਆਪ ਦੇ ਮਗਰ ਕੋਈ ਫੌਜ ਨਹੀਂ ਸੀ, ਇੱਕ ਮੁੱਠ ਕੌਮ ਨਹੀਂ ਸੀ ਜਿਸ ਨਾਲ ਆਪ ਦੇਸ਼ ਨੂੰ ਤਬਾਹੀ ਤੋਂ ਬਚਾ ਸਕਦੇ ਅਤੇ ਹਮਲਾਵਰ ਨੂੰ ਮਜਬੂਰ ਕਰਦੇ ਕਿ ਦੇਸ਼ ਵਿੱਚ ਲੁੱਟ-ਮਾਰ, ਖੂਨ-ਖਰਾਬੇ ਤੇ ਇਸਤਰੀਆਂ ਉੱਪਰ ਜ਼ਬਰ ਕਰਨ ਤੋਂ ਬਾਜ਼ ਆਵੇ। ਨਾ ਕੋਈ ਆਪ ਨੂੰ ਅਜਿਹਾ ਸੂਰਬੀਰ, ਦੇਸ਼ ਪਿਆਰ ਵਾਲਾ ਸਮਰੱਥ ਹਾਕਮ ਰਾਜਾ ਹੀ ਦਿਸਦਾ ਸੀ, ਜਿਸ ਨੂੰ ਬਾਬਰ ਦੇ ਮੁਕਾਬਲੇ ਲਈ ਵੰਗਾਰਿਆ ਤੇ ਤਕੜਾ ਕੀਤਾ ਜਾ ਸਕਦਾ। ਪਠਾਨਾਂ ਦਾ ਰਾਜ ਸੀ, ਉਹ ਜ਼ੁਲਮ ਤੇ ਜਾਬਰ ਸਨ ਅਤੇ ਆਚਰਣ ਤੋਂ ਗਿਰ ਕੇ, ਐਸ਼ਾਂ ਵਿੱਚ ਫਸ ਕੇ ਨਿਰਬਲ ਹੋ ਚੁੱਕੇ ਸਨ। ਫਿਰ ਵੀ ਮਨੁੱਖ ਜਾਤੀ ਲਈ ਜੋ ਹਮਦਰਦੀ ਤੇ ਪਿਆਰ ਆਪ ਦੇ ਹਿਰਦੇ ਵਿੱਚ ਸੀ, ਉਹ ਆਪ ਨੂੰ ਇਸ ਆ ਰਹੇ ਦੁੱਖ ਸਮੇਂ ਦੂਰ ਦੁਰੇਡੇ ਬਹਿ ਰਹਿਣ ਦੀ ਆਗਿਆ ਨਹੀਂ ਸੀ ਦਿੰਦਾ। ਖ਼ਿਆਲ ਆਇਆ, ਚੱਲੋ ਸ਼ਾਇਦ ਹਮਲਾਵਰ ਦੇ ਦਿਲ ਨੂੰ ਸੋਧਿਆ ਜਾ ਸਕੇ, ਨਹੀਂ ਤਾਂ ਜੇ ਆਉਣ ਵਾਲੀ ਭੀੜ ਨੂੰ ਰੋਕਿਆ ਨਾ ਜਾ ਸਕਿਆ ਤਾਂ ਦੁਖੀ ਭੈਣਾਂ ਭਰਾਵਾਂ ਦੇ ਨਾਲ ਤਾਂ ਹੋਵਾਂਗੇ, ਉਹਨਾਂ ਦਾ ਦੁੱਖ ਵੰਡਾਵਾਂਗੇ ਅਤੇ ਉਹਨਾਂ ਨੂੰ ਹੌਸਲਾ ਧੀਰਜ ਦਿਆਂਗੇ। ਆਪ ਦਾ ਲਈ ਤੇ ਮਨੁੱਖ ਜਾਤੀ ਲਈ ਪਿਆਰ ਆਪ ਨੂੰ ਇਹ ਕੁਝ ਕਰਨ ਲਈ ਮਜਬੂਰ ਕਰ ਰਿਹਾ ਸੀ। ਇਸ ਜਗਤ ਵਿੱਚ ਜੋ ਪਿਆਰ ਵੇਖਣ ਸੁਣਨ ਵਿੱਚ ਆਉਂਦਾ ਹੈ, ਉਹ ਦੁੱਖ ਤੋਂ ਵੱਖ ਘੱਟ ਵੱਧ ਹੀ ਵੇਖਿਆ ਜਾਂਦਾ ਹੈ। ਜਿਨ੍ਹਾਂ ਨਾਲ ਸਾਡਾ ਪਿਆਰ ਹੁੰਦਾ ਹੈ, ਅਸੀਂ ਨਾ ਕੇਵਲ ਉਹਨਾਂ ਨੂੰ ਦੁੱਖ ਤੋਂ ਬਚਾਉਣ ਲਈ ਆਪ ਦੁੱਖ ਸਹਿਣ ਨੂੰ ਹੀ ਤਿਆਰ ਹੁੰਦੇ ਹਾਂ, ਸਗੋਂ ਉਹਨਾਂ ਦੇ ਨਾਲ ਜੋ ਸਾਡਾ ਸੰਬੰਧ ਜਾਂ ਸੰਗ ਪੈਦਾ ਹੋ ਜਾਂਦਾ ਹੈ, ਉਹ ਸਾਨੂੰ ਮਜਬੂਰ ਕਰਦਾ ਹੈ ਕਿ ਅਸੀਂ ਆਪਣੇ ਪਿਆਰਿਆਂ ਦੇ ਦੁੱਖ ਵਿੱਚ ਸ਼ਰੀਕ ਹੋਈਏ, ਉਹਨਾਂ ਦੇ ਨਾਲ ਦੁੱਖ ਝੱਲੀਏ। ਹਸਨ ਅਬਦਲ ਤੋਂ ਗੁਰੂ ਜੀ ਸੈਦਪੁਰ ਵੱਲ ਨੂੰ ਤੁਰ ਪਏ ਅਤੇ ਛੇਤੀ ਹੀ ਉੱਥੇ ਪੁੱਜ ਗਏ। ਉਸ ਵੇਲੇ ਤੱਕ ਉੱਥੇ ਬਾਬਰ ਦੀਆਂ ਫੌਜਾਂ ਦੀ ਕੋਈ ਖ਼ਬਰ ਨਹੀਂ ਸੀ ਪੁੱਜੀ, ਪਰ ਉਹ ਛੇਤੀ ਹੀ ਆ ਗਈਆਂ। ਇਹ ਬਾਬਰ ਦਾ ਤੀਜਾ ਹਮਲਾ ਸੀ। ਉਹ 1926 ਹਿਜਰੀ ਸਨ 1520-21 ਈਸਵੀ ਵਿੱਚ ਹਿੰਦੁਸਤਾਨ ਦੀ ਹੱਦ ਅੰਦਰ ਆ ਵੜਿਆ। ਪਹਿਲਾਂ ਉਸਨੇ ਭੇਰਾ ਸਾਹਿਬ ਫਤਿਹ ਕੀਤਾ, ਫਿਰ ਸਿਆਲਕੋਟ ਨੂੰ ਆ ਗਿਆ। ਹਰ ਥਾਂ ਲੋਕ ਦੋ ਬਿਪਤਾ ਵਿੱਚ ਫਸ ਗਏ। ਜੇ ਬਾਬਰ ਦੀ ਈਨ ਮੰਨ ਕੇ ਉਸ ਨੂੰ ਦਾਣਾ ਪੱਠਾ ਦਿੰਦੇ ਤਾਂ ਦਿੱਲੀ ਦਾ ਬਾਦਸ਼ਾਹ ਗੁੱਸੇ ਹੋ ਜਾਣਾ ਸੀ ਅਤੇ ਬਾਬਰ ਦੇ ਵਾਪਸ ਜਾਣ ਮਗਰੋਂ ਉਸਨੇ ਇਹਨਾਂ ਦੀ ਖੂਬ ਖ਼ਬਰ ਲੈਣੀ ਸੀ। ਜੇ ਬਾਬਰ ਅੱਗੇ ਅੜਦੇ ਤਾਂ ਉਹ ਉਹਨਾਂ ਨੂੰ ਜਾਨੋਂ ਹੀ ਮਾਰ ਦਿੰਦਾ, ਉਹਨਾਂ ਦੇ ਘਰ ਘਾਟ ਲੁੱਟ ਕੇ ਸਾੜ ਦਿੰਦਾ ਅਤੇ ਉਹਨਾਂ ਦੀਆਂ ਜਨਾਨੀਆਂ ਤੇ ਬੱਚਿਆਂ ਨੂੰ ਗੁਲਾਮ ਬਣਾ ਕੇ ਲੈ ਜਾਂਦਾ। ਸਿਆਲਕੋਟ ਦੇ ਲੋਕਾਂ ਨੇ ਈਨ ਮੰਨ ਲਈ ਅਤੇ ਜਾਨ ਮਾਲ ਬਚਾ ਲਈ, ਪਰ ਬਾਬਰ ਦੀ ਵਹਿਸ਼ੀ ਫੌਜ ਤੋਂ ਜਾਨ ਮਾਲ ਤੋਂ ਬਿਨਾਂ ਉਹ ਹੋਰ ਕੁਝ ਨਾ ਬਚਾ ਸਕੇ। ਸਨ 1521 ਈਸਵੀ ਵਿੱਚ ਬਾਬਰ ਸੈਦਪੁਰ ਪੁੱਜਾ। ਇੱਥੋਂ ਦੇ ਪਠਾਣ ਹਾਕਮਾਂ ਨੇ ਉਸ ਦਾ ਟਾਕਰਾ ਕਰਨ ਦਾ ਫੈਸਲਾ ਕੀਤਾ। ਪੀਰਾਂ ਤੇ ਮੁਲਾਣਿਆਂ ਨੇ ਉਹਨਾਂ ਨੂੰ ਯਕੀਨ ਦਿਵਾਇਆ ਕਿ ਅਸੀਂ ਜਾਦੂ ਟੂਣਿਆਂ ਨਾਲ ਤੁਹਾਡੀ ਮਦਦ ਕਰਾਂਗੇ। ਪਠਾਣ ਵਿਹਲੇ ਰਹਿ ਕੇ, ਐਸ਼ਾਂ ਆਰਾਮਾਂ ਤੇ ਵਿਸ਼ੇ ਭੋਗਾਂ ਵਿੱਚ ਪੈ ਕੇ ਬਿਲਕੁਲ ਨਕਾਰੇ ਹੋ ਚੁੱਕੇ ਸਨ। ਨਾਲੇ ਇਹਨਾਂ ਦੇ ਤੀਰ, ਨੇਜ਼ੇ ਅਤੇ ਵੱਸ ਵਿੱਚ ਨਾ ਰਹਿਣ ਵਾਲੇ ਹਾਥੀ ਬਾਬਰ ਦੀਆਂ ਬੰਦੂਕਾਂ ਤੇ ਤੋਪਾਂ ਦੇ ਟਾਕਰੇ ਵਿੱਚ ਕੀ ਕਰ ਸਕਦੇ ਸਨ? ਇਹਨਾਂ ਨੂੰ ਹਾਰ ਖਾਣੀ ਪਈ। ਸਾਰਿਆਂ ਨੂੰ ਤਲਵਾਰ ਦੀ ਭੇਟ ਕੀਤਾ ਗਿਆ। ਫਿਰ ਫੌਜਾਂ ਸ਼ਹਿਰ ਵਿੱਚ ਲੁੱਟ, ਤਬਾਹੀ ਤੇ ਕਤਲੇਆਮ ਕਰਨ ਲੱਗ ਪਈਆਂ। ਜਿੰਨਾ ਮਰਦ ਲੱਭੇ, ਉਹ ਪਾਰ ਬੁਲਾਏ ਗਏ। ਨਿੱਕੀਆਂ ਵੱਡੀਆਂ ਸਭ ਜਾਤਾਂ ਕਬੀਲਿਆਂ ਦੀਆਂ ਔਰਤਾਂ, ਹਿੰਦਣੀਆਂ ਤੇ ਮੁਸਲਮਾਨੀਆਂ ਨੂੰ ਵਾਲਾਂ ਤੋਂ ਫੜ ਕੇ ਘੱਟੇ ਭਰੇ ਬਾਜ਼ਾਰਾਂ ਵਿੱਚ ਘਸੀਟਿਆ ਗਿਆ, ਕੁੱਟਿਆ ਗਿਆ। ਉਹਨਾਂ ਨੂੰ ਕਸ਼ਟ ਅਜ਼ਾਬ ਦੇ ਕੇ ਉਹਨਾਂ ਪਾਸੋਂ ਲੁਕਾਇਆ ਹੋਇਆ ਗਹਿਣਾ ਗੱਟਾ ਤੇ ਧਨ ਦੌਲਤ ਕਢਵਾਇਆ ਗਿਆ। ਜਿੱਤ ਦੇ ਨਸ਼ੇ ਨਾਲ ਤੇ ਸ਼ਰਾਬਾਂ ਨਾਲ ਗੁੱਟ ਹੋਏ ਫੌਜੀਆਂ ਨੇ ਬਾਲ, ਬਿਰਧ ਜਾਂ ਤੀਵੀਂ ਕਿਸੇ ਉੱਪਰ ਤਰਸ ਨਾ ਕੀਤਾ।
ਔਰਤਾਂ ਤੇ ਬੱਚਿਆਂ ਨੂੰ ਫੜ ਕੇ ਗੁਲਾਮ ਬਣਾਇਆ ਗਿਆ। ਜਿਹੜੇ ਲੋਕ ਤਲਵਾਰ ਦੇ ਭੇਟ ਹੋਣੋਂ ਬਚ ਗਏ, ਉਹਨਾਂ ਨੂੰ ਫੜ ਕੇ ਕੈਦੀ ਬਣਾਇਆ ਗਿਆ ਅਤੇ ਉਹਨਾਂ ਦੇ ਹੀ ਘਰਾਂ ਤੋਂ ਲੁੱਟਿਆ ਹੋਇਆ ਮਾਲ ਸਮਿਆਨ ਉਹਨਾਂ ਦੇ ਸਿਰਾਂ ਉੱਪਰ ਚੁਕਾਇਆ ਗਿਆ ਕਿ ਫੌਜ ਦੇ ਡੇਰੇ ਲੈ ਚੱਲੋ। ਇਹ ਸੀ ਇਸਲਾਮ ਧਰਮ ਯੁੱਧ, ਜਿਸ ਦੀ ਸਫਲਤਾ ਲਈ ਬਾਬਰ ਖ਼ੁਦਾ ਪਾਸੋਂ ਮਦਦ ਮੰਗਣੋਂ ਸੰਗ ਜਾਂ ਕੁਤਾਹੀ ਨਹੀਂ ਸੀ ਕਰਦਾ। ਨੇੜੇ-ਤੇੜੇ ਦੇ ਪਿੰਡਾਂ ਨਾਲ ਵੀ ਅਜਿਹੀ ਹੀ ਵਾਪਰੀ। ਅੱਗ, ਤਲਵਾਰ, ਲੁੱਟ ਤੇ ਜਬਰੀ ਸੱਤ ਭੰਗ ਨਾਲ ਦੇਸ਼ ਵੀਰਾਨ ਕੀਤਾ ਗਿਆ। ਬਾਬਰ ਦੇ ਸੈਦਪੁਰ ਪੁੱਜਣ ਵੇਲੇ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਫੇਰ ਉੱਥੇ ਆਏ ਹੋਏ ਸਨ। ਉਹਨਾਂ ਦੋਹਾਂ ਨੂੰ ਵੀ ਕੈਦ ਕਰ ਲਿਆ ਗਿਆ। ਮਰਦਾਨੇ ਦੇ ਸਪੁਰਦ ਮੀਰ ਖਾਂ ਨਾਮੇ ਇੱਕ ਫੌਜੀ ਹੁੱਦੇਦਾਰ ਦਾ ਘੋੜਾ ਕੀਤਾ ਗਿਆ ਕਿ ਇਸ ਨੂੰ ਫੜ ਕੇ ਤੁਰੇ। ਗੁਰੂ ਜੀ ਦੇ ਸਿਰ ਉੱਪਰ ਇੱਕ ਪੰਡ ਧਰੀ ਗਈ। ਜਿਹੜਾ ਭਾਰ ਗੁਰੂ ਜੀ ਨੇ ਸਿਰ ਉੱਪਰ ਚੁੱਕਿਆ ਹੋਇਆ ਸੀ, ਉਸ ਨੂੰ ਉਹ ਮਹਿਸੂਸ ਨਹੀਂ ਸਨ ਕਰਦੇ। ਉਹ ਭਾਰ ਉਹਨਾਂ ਨੂੰ ਭਾਰਾ ਨਹੀਂ ਸੀ ਲੱਗਦਾ, ਕਿਉਂਕਿ ਉਹਨਾਂ ਦੇ ਦੇਸ਼ ਪਿਆਰੇ ਤੇ ਮਨੁੱਖੀ ਦਰਦ ਭਰੇ ਹਿਰਦੇ ਉੱਪਰ ਇੱਕ ਹੋਰ ਵਡੇਰਾ ਭਾਰ ਪਿਆ ਹੋਇਆ ਸੀ। ਜਲ ਭਰੇ ਨੇਤਰਾਂ ਨਾਲ ਉਹ ਦੇਸ਼ ਭਰਾਵਾਂ ਤੇ ਦੇਸ਼ ਭੈਣਾਂ ਦੀ ਦਰਦ ਭਰੀ ਹਾਲਤ ਵੇਖ ਰਹੇ ਸਨ। ਇਹਨਾਂ ਦੁਖੀਆਂ ਦੀ ਹਾਲਤ ਵੇਖ ਕੇ ਉਹਨਾਂ ਨੂੰ ਇਉਂ ਜਾਪਦਾ ਸੀ ਜਿਵੇਂ ਉਹਨਾਂ ਦੇ ਦਿਲ ਉੱਪਰ ਨਾ ਜਰੇ ਜਾਣ ਵਾਲਾ ਭਾਰ ਪਿਆ ਹੋਇਆ ਹੈ। ਉਹ ਵੇਖਦੇ ਸਨ ਕਿ ਸ਼ਰੀਫ ਘਰਾਣਿਆਂ ਦੀਆਂ ਸੁਆਣੀਆਂ, ਜਿਹੜੀਆਂ ਓਪਰੇ ਮਰਦਾਂ ਵਿੱਚ ਨੰਗੇ ਮੂੰਹ ਵੇਖੇ ਜਾਣ ਨੂੰ ਪਾਪ ਤੇ ਬੇਪਤੀ ਸਮਝਦੀਆਂ ਸਨ, ਅੱਜ ਦਿਨ ਦੀ ਵੀ ਬੇਪਤੀ ਤੇ ਜ਼ਬਰ ਝੱਲਣ ਮਗਰੋਂ ਮਜਬੂਰ ਕੀਤੀਆਂ ਗਈਆਂ ਸਨ ਕਿ ਉਹ ਆਪਣੇ ਸੱਤ ਭੰਗ ਕਰਨ ਵਾਲੇ ਜਾਬਰਾਂ ਦੇ ਨਾਲ ਨੰਗੇ ਮੂੰਹ ਅਤੇ ਸਿਰਾਂ 'ਤੇ ਪੰਡਾਂ ਚੁੱਕੀ ਬਾਬਰ ਦੇ ਡੇਰੇ ਨੂੰ ਤੁਰੀਆਂ ਜਾਣ। ਇਹ ਝਾਕੀ ਵੇਖ ਕੇ ਗੁਰੂ ਜੀ ਦਾ ਹਿਰਦਾ ਦਰਦ ਨਾਲ ਭਰ ਕੇ ਉਛਲ ਪਿਆ। ਉਹਨਾਂ ਨੇ ਮਰਦਾਨੇ ਨੂੰ ਕਿਹਾ, "ਭਾਈ, ਰਬਾਬ ਵਜਾਓ, ਬਾਣੀ ਆਈ ਹੈ। ਘੋੜੇ ਨੂੰ ਛੱਡ ਦਿਓ, ਆਪੇ ਤੁਰਿਆ ਆਵੇਗਾ।" ਮਰਦਾਨੇ ਨੇ ਐਸਾ ਹੀ ਕੀਤਾ। ਰਬਾਬ ਵੱਜਣ ਲੱਗ ਪਈ। ਲੋਕੀ ਹੈਰਾਨ ਹੋ ਗਏ ਕਿ ਵੇਖੋ ਇਹ ਫ਼ਕੀਰ ਕਿੰਨਾ ਪੱਥਰ ਦਿਲ ਹੈ ਕਿ ਅਜਿਹੇ ਸੋਗ, ਕਸ਼ਟ ਤੇ ਵਿਰਲਾਪ ਦੇ ਵੇਲੇ ਰਬਾਬ ਛੇੜ ਬੈਠਾ ਹੈ। ਲੋਕੀ ਰੋ ਰਹੇ ਹਨ, ਇਸ ਨੂੰ ਰਾਗ ਦੀ ਪਈ ਹੈ। ਉਹਨਾਂ ਨੇ ਗੁਰੂ ਜੀ ਤੇ ਉਸ ਦੇ ਰਬਾਬ ਵੱਲ ਤੱਕਿਆ ਤੇ ਮੂੰਹ ਵਿੱਚ ਉਂਗਲਾਂ ਪਾਉਣ ਲੱਗੇ। ਕੀ ਵੇਖਦੇ ਹਨ ਕਿ ਗੁਰੂ ਜੀ ਦੇ ਸਿਰ 'ਤੇ ਜੋ ਪੰਡ ਧਰੀ ਗਈ ਸੀ, ਉਹ ਉਹਨਾਂ ਦੇ ਸਿਰ ਤੋਂ ਫੁੱਟ ਸਵਾ ਫੁੱਟ ਉੱਚੀ ਹਵਾ ਵਿੱਚ ਚੁੱਕੀ ਜਾ ਰਹੀ ਸੀ। ਮੀਰ ਖਾਂ ਦਾ ਘੋੜਾ ਭਾਈ ਮਰਦਾਨੇ ਮਗਰ ਇਉਂ ਤੁਰਿਆ ਜਾਂਦਾ ਸੀ ਜਿਵੇਂ ਉਹ ਉਸ ਨੂੰ ਚਿਰਾਂ ਤੋਂ ਜਾਣਦਾ ਤੇ ਪਿਆਰਦਾ ਸੀ।
ਇਸ ਧੁਰ ਦੀ ਤੇ ਸਗਲੀ ਚਿੰਤ ਮਿਟਾਉਣ ਵਾਲੀ ਗੁਰਬਾਣੀ, ਇਸ ਇਲਾਹੀ ਤੇ ਦਰਦ ਭਰੀ ਰਾਗਣੀ ਅਤੇ ਦੁੱਖਾਂ ਦੇ ਜ਼ਖ਼ਮ ਛੇੜ ਕੇ ਮੱਲ੍ਹਮ ਲਾਉਣ ਵਾਲੇ ਇਸ ਸ਼ਬਦ ਨੂੰ ਜਿਨ੍ਹਾਂ-ਜਿਨ੍ਹਾਂ ਨੇ ਸੁਣਿਆ, ਉਹਨਾਂ ਦੇ ਆਪਣੇ ਦੁੱਖ ਤੇ ਕਸ਼ਟ ਭੁੱਲ ਗਏ। ਸਭ ਦਾ ਧਿਆਨ ਕਰਨ ਕਾਰਨ ਸਮਰੱਥ ਕਰਤਾਰ ਵੱਲ ਹੋ ਗਿਆ। ਉਹਨਾਂ ਦੇ ਚਿਹਰਿਆਂ ਉੱਪਰੋਂ ਦੁੱਖ ਕਲੇਸ਼ ਦੇ ਠੱਪੇ ਲੱਥ ਗਏ। ਇਸ ਵੇਲੇ ਮੀਰ ਖਾਂ ਉੱਥੇ ਆ ਗਿਆ ਜਿੱਥੇ ਗੁਰੂ ਜੀ ਜਾ ਰਹੇ ਸਨ। ਉਸ ਨੇ ਵੇਖਿਆ ਕਿ ਮਰਦਾਨਾ ਰਬਾਬ ਵਜਾ ਰਿਹਾ ਹੈ ਤੇ ਉਸ ਦੇ ਸਪੁਰਦ ਕੀਤਾ ਹੋਇਆ ਘੋੜਾ ਉਸ ਦੇ ਮਗਰ ਆਪਣੇ ਆਪ ਜਾ ਰਿਹਾ ਹੈ। ਉਸ ਨੇ ਵੇਖਿਆ ਕਿ ਗੁਰੂ ਜੀ ਦੇ ਸਿਰ ਵਾਲੀ ਪੰਡ ਉਹਨਾਂ ਦੇ ਸਿਰ ਤੋਂ ਫੁੱਟ ਸਵਾ ਫੁੱਟ ਉੱਪਰ ਚੁੱਕੀ ਜਾ ਰਹੀ ਸੀ। ਹਰ ਹਾਲ ਆਪਣੇ ਸਿਰ ਉੱਪਰਲੀ ਪੰਡ ਭੁੱਲ ਭੁਲਾ ਕੇ ਜਿਵੇਂ ਉਹ ਸਿਰ ਉੱਪਰ ਹੁੰਦੀ ਹੀ ਨਹੀਂ। ਗੁਰੂ ਨਾਨਕ ਜੀ ਸ਼ਾਂਤੀ ਤੇ ਨੂਰ ਭਰੇ ਚਿਹਰੇ ਸਹਿਤ ਕੋਈ ਅਜਿਹਾ ਜਾਦੂ ਅਸਰ ਗੀਤ ਗਾਇਨ ਕਰ ਰਹੇ ਸਨ, ਜਿਸ ਨਾਲ ਬੰਦਿਆਂ ਦੇ ਦੁੱਖ ਭਰੇ ਹਿਰਦੇ ਇਉਂ ਸ਼ਾਂਤ ਹੋ ਗਏ ਸਨ, ਜਿਵੇਂ ਗਰਮੀ ਦੀ ਸੜੀ ਧਰਤੀ ਮੀਂਹ ਪੈਣ ਨਾਲ ਤਪਤ ਛੱਡ ਕੇ ਠੰਡੀ ਹੋ ਜਾਂਦੀ ਹੈ। ਮੀਰ ਖਾਂ ਨੂੰ ਇਹ ਤਾਂ ਸਮਝ ਨਾ ਲੱਗੀ ਕਿ ਗੁਰੂ ਜੀ ਦੇ ਸ਼ਬਦ ਦਾ ਭਾਵ ਕੀ ਸੀ, ਪਰ ਉਸ ਨੇ ਇਹ ਜ਼ਰੂਰ ਵੇਖ ਲਿਆ ਕਿ ਇਸ ਗੀਤ ਦਾ ਅਸਰ ਸੁਣਨ ਸਮਝਣ ਵਾਲਿਆਂ ਉੱਪਰ ਬੜਾ ਡੂੰਘਾ ਹੋਇਆ ਸੀ ਅਤੇ ਉਹ ਜਾਦੂ ਵਸ ਹੋਏ ਸੁਣ ਰਹੇ ਸਨ। ਮੀਰ ਖਾਂ ਹੈਰਾਨ ਹੋ ਗਿਆ ਕਿ ਅਜਿਹੇ ਸਮੇਂ ਤੇ ਅਜਿਹੀ ਹਾਲਤ ਵਿੱਚ ਵੀ ਕੋਈ ਗਾਉਣ ਵਜਾਉਣ ਵਿੱਚ ਮਸਤ ਹੋ ਸਕਦਾ ਹੈ। ਉਹ ਸਿਰ ਫੇਰ ਕੇ ਉੱਥੋਂ ਚਲਿਆ ਗਿਆ। ਅੰਤ ਨੂੰ ਬਾਬਰ ਦੇ ਡੇਰੇ ਪੁੱਜ ਗਏ। ਬੰਦੀਆਂ ਨੂੰ ਚੱਕੀਆਂ ਦਿੱਤੀਆਂ ਗਈਆਂ ਤਾਂ ਜੋ ਜੇਤੂ ਫੌਜ ਲਈ ਆਟਾ ਪੀਠਾ ਜਾਵੇ। ਗੁਰੂ ਨਾਨਕ ਦੇਵ ਜੀ ਨੂੰ ਤੇ ਭਾਈ ਮਰਦਾਨੇ ਨੂੰ ਵੀ ਚੱਕੀਆਂ 'ਤੇ ਦਾਣੇ ਦਿੱਤੇ ਗਏ। ਗੁਰੂ ਜੀ ਨੇ ਚਾਰ ਚੁਫੇਰੇ ਝਾਤੀ ਮਾਰੀ ਅਤੇ ਵੇਖਿਆ ਕਿ ਕਿਵੇਂ ਉਹ ਤੀਵੀਆਂ ਤੇ ਮਰਦ, ਜਿਹੜੇ ਇਸ ਤੋਂ ਪਹਿਲਾਂ ਬੜੇ ਸੁੱਖਾਂ ਆਰਾਮਾਂ ਦੀ ਜ਼ਿੰਦਗੀ ਗੁਜ਼ਾਰਿਆ ਕਰਦੇ ਸਨ, ਅੱਜ ਜਾਨਾਂ ਬਚਾਉਣ ਦੀ ਖਾਤਰ ਜ਼ਮੀਨ ਉੱਪਰ ਬੈਠੇ ਚੱਕੀਆਂ ਪੀਹ ਰਹੇ ਹਨ। ਆਪ ਦਾ ਕੋਮਲ ਹਿਰਦਾ ਪੰਘਰ ਗਿਆ। ਆਪ ਨੇ ਹਉਕਾ ਲਿਆ, ਜਿਹੜਾ ਕਿ ਇੱਕ ਬਾਪ ਆਪਣੇ ਪੁੱਤਰਾਂ-ਪੁੱਤਰੀਆਂ ਨੂੰ ਕਸ਼ਟ ਪਿਆ ਵੇਖ ਕੇ ਲੈਂਦਾ ਹੈ, ਪਰ ਅਗਲੇ ਪਲ ਵਿੱਚ ਹੀ ਆਪ ਦੀ ਆਤਮਾ ਸਭ ਸੁੱਖਾਂ ਤੇ ਦੁੱਖਾਂ ਦੇ ਦਾਤੇ ਦੀ ਹਜ਼ੂਰੀ ਵਿੱਚ ਜਾ ਪੁੱਜੀ। ਪਿਤਾ ਪਰਮਾਤਮਾ ਦੀ ਗਲਵੱਕੜੀ ਵਿੱਚ ਬੈਠਿਆਂ ਆਪ ਨੂੰ ਆਪਣੀ ਕੈਦ ਤੇ ਮੁਸ਼ੱਕਤ ਭੁੱਲ ਗਈ। ਆਪ ਅੱਖਾਂ ਮੀਟੀ ਸ਼ਾਂਤੀ, ਅਡੋਲਤਾ ਅਤੇ ਸੁੱਖ ਦੀ ਮੂਰਤ ਬਣੀ ਬੈਠੇ ਸਨ। ਆਪ ਦੇ ਪਾਸ ਮਰਦਾਨਾ ਰਬਾਬ ਵਜਾ ਰਿਹਾ ਸੀ। ਦੋਹਾਂ ਦੀਆਂ ਚੱਕੀਆਂ ਆਪਣੇ ਆਪ ਚੱਲ ਰਹੀਆਂ ਸਨ।
ਮੀਰ ਖਾਂ ਨੇ ਰਾਹ ਵਿੱਚ ਆਉਂਦਿਆਂ ਗੁਰੂ ਜੀ ਦਾ ਇਲਾਹੀ ਨਾਦ ਸੁਣਿਆ ਸੀ ਤੇ ਵੇਖਿਆ ਸੀ ਕਿ ਹੋਰਨਾਂ ਕੈਦੀਆਂ ਉੱਪਰ ਇਸ ਦਾ ਕਿੰਨਾ ਡੂੰਘਾ ਤੇ ਸੁਖਦਾਈ ਅਸਰ ਹੋਇਆ ਸੀ। ਉਸ ਨੇ ਇਸ ਦਾ ਜ਼ਿਕਰ ਬਾਬਰ ਨਾਲ ਕੀਤਾ। ਬਾਬਰ ਨੇ ਅੱਗੋਂ ਕਿਹਾ ਕਿ ਜੇ ਮੈਨੂੰ ਪਤਾ ਹੁੰਦਾ ਕਿ ਇਸ ਸ਼ਹਿਰ ਵਿੱਚ ਅਜਿਹੇ ਸਾਈਂ ਲੋਕ, ਰੱਬ ਦੇ ਬੰਦੇ ਰਹਿੰਦੇ ਹਨ, ਤਾਂ ਮੈਂ ਸ਼ਹਿਰ ਨੂੰ ਲੁੱਟਦਾ ਨਾ। ਫਿਰ ਮੀਰ ਖਾਂ ਤੇ ਬਾਬਰ ਕੈਦੀਆਂ ਦੇ ਡੇਰੇ ਗਏ। ਉਹਨਾਂ ਨੇ ਵੇਖਿਆ ਕਿ ਗੁਰੂ ਜੀ ਸਮਾਧੀ ਵਿੱਚ ਜੁੜੇ ਬੈਠੇ ਹਨ ਅਤੇ ਮਰਦਾਨਾ ਕੋਲ ਰਬਾਬ ਵਜਾ ਰਿਹਾ ਸੀ। ਦੋਹਾਂ ਦੀਆਂ ਚੱਕੀਆਂ ਆਪਣੇ ਆਪ ਚੱਲ ਰਹੀਆਂ ਸਨ। ਬਾਬਰ ਤੇ ਉਸ ਦਾ ਸਾਥੀ ਹੈਰਾਨ ਹੋਏ ਇਸ ਅਨੋਖੇ ਕੈਦੀ ਵੱਲ ਤੱਕਦੇ ਰਹੇ। ਕੁਝ ਚਿਰ ਮਗਰੋਂ ਗੁਰੂ ਜੀ ਨੇ ਨੇਤਰ ਖੋਲ੍ਹੇ ਅਤੇ ਇੱਕ ਸ਼ਬਦ ਗਾਇਨ ਕੀਤਾ, ਜਿਸ ਵਿੱਚ ਦੱਸਿਆ ਕਿ ਪਰਮਾਤਮਾ ਵੱਡਾ ਤੇ ਸਰਵ ਸ਼ਕਤੀਮਾਨ ਹੈ ਅਤੇ ਇਨਸਾਨ ਉਸ ਦੇ ਸਾਹਮਣੇ ਇੱਕ ਨਿੱਕੀ ਜਿਹੀ ਹਸਤੀ ਹੈ। ਵਾਹਿਗੁਰੂ ਦੀ ਦਇਆ ਤੇ ਮਿਹਰ ਡੂੰਘੀ ਤੇ ਸਭ ਜੀਵਾਂ ਲਈ ਹੈ ਤੇ ਉਸ ਦੀ ਬਖਸ਼ਿਸ਼ ਦਾ ਦਰ ਸਭ ਲਈ ਖੁੱਲ੍ਹਾ ਹੈ, ਪਰ ਇਨਸਾਨ ਹੰਕਾਰ, ਅੰਧ ਵਿਚਾਰ ਅਤੇ ਬੇਕਿਰਕੀ ਨਾਲ ਭਰਿਆ ਹੋਇਆ ਹੈ। ਇਸ ਸ਼ਬਦ ਨੇ ਬਾਬਰ ਦੀ ਸੁੱਤੀ ਹੋਈ ਆਤਮਾ ਨੂੰ ਜਗਾ ਦਿੱਤਾ। ਉਸ ਨੇ ਆਪਣੇ ਸਾਥੀ ਨੂੰ ਕਿਹਾ ਕਿ ਮੈਨੂੰ ਇਸ ਸਾਈਂ ਲੋਕ ਦੇ ਚਿਹਰੇ ਵਿੱਚ ਰੱਬ ਨਜ਼ਰ ਆ ਰਿਹਾ ਹੈ। ਫਿਰ ਬਾਬਰ ਗੁਰੂ ਜੀ ਦੇ ਨੇੜੇ ਹੋਇਆ ਅਤੇ ਕਹਿਣ ਲੱਗਾ, ਤੁਹਾਨੂੰ ਕਸ਼ਟ ਤੇ ਖੇਚਲ ਹੋਈ ਹੈ, ਤੁਹਾਡੀ ਯੋਗ ਇੱਜ਼ਤ ਨਹੀਂ ਕੀਤੀ ਗਈ, ਮੈਨੂੰ ਇਸ ਦਾ ਅਫ਼ਸੋਸ ਹੈ। ਹੁਣ ਆਪ ਹੁਕਮ ਕਰੋ ਕਿ ਮੈਂ ਆਪ ਦੀ ਕੀ ਸੇਵਾ ਕਰ ਸਕਦਾ ਹਾਂ। ਗੁਰੂ ਜੀ ਨੇ ਕਿਹਾ, ਮੈਨੂੰ ਆਪਣੇ ਵਾਸਤੇ ਤਾਂ ਤੁਹਾਤੋਂ ਕਿਸੇ ਚੀਜ਼ ਦੀ ਲੋੜ ਨਹੀਂ, ਪਰ ਜੇ ਠੀਕ ਹੀ ਤੁਹਾਡਾ ਇਰਾਦਾ ਹੈ ਕਿ ਕੁਝ ਰੱਬ ਦੇ ਸੇਵਕ ਦੀ ਭੇਟ ਕੀਤਾ ਜਾਵੇ ਤਾਂ ਇਹਨਾਂ ਸਾਰੇ ਕੈਦੀਆਂ ਨੂੰ ਛੱਡ ਦਿਓ ਅਤੇ ਇਹਨਾਂ ਦਾ ਲੁੱਟਿਆ ਹੋਇਆ ਮਾਲ ਇਹਨਾਂ ਨੂੰ ਵਾਪਸ ਕਰ ਦਿਓ। ਬਾਦਸ਼ਾਹ ਨੇ ਝਟਪਟ ਹੁਕਮ ਦੇ ਦਿੱਤੇ। ਸਾਰੇ ਕੈਦੀ ਛੱਡੇ ਗਏ ਅਤੇ ਜਿੱਥੋਂ ਤੱਕ ਹੋ ਸਕਿਆ ਸਭ ਦਾ ਮਾਲ ਧਨ ਉਹਨਾਂ ਨੂੰ ਵਾਪਸ ਦਿੱਤਾ ਗਿਆ। ਸ਼ਹਿਰ ਦੇ ਉਦਾਲੇ ਜਿਹੜੀਆਂ ਫੌਜੀ ਚੌਕੀਆਂ ਬਿਠਾਈਆਂ ਗਈਆਂ ਸਨ, ਉਹ ਉਠਾ ਲਈਆਂ ਗਈਆਂ। ਕੈਦੀਆਂ ਨੇ ਰਿਹਾਈ ਪਾ ਕੇ ਅਤੇ ਆਪਣਾ ਮਾਲ ਧਨ ਲੈ ਕੇ ਵੀ ਆਪਣੇ ਬੰਦੀ ਛੋੜ ਤੋਂ ਬਿਨਾਂ ਜਾਣੋਂ ਨਾਂਹ ਕਰ ਦਿੱਤੀ। ਬਾਬਰ ਮੰਨ ਗਿਆ, ਪਰ ਨਾਲ ਹੀ ਉਸਨੇ ਗੁਰੂ ਜੀ ਨੂੰ ਕਿਹਾ ਕਿ ਫਿਰ ਵੀ ਦਰਸ਼ਨ ਦੇਣੇ। ਜਿਵੇਂ ਕਰਤਾਰ ਦੀ ਰਜ਼ਾ, ਕਹਿ ਕੇ ਗੁਰੂ ਜੀ ਛੁੱਟ ਚੁੱਕੇ ਕੈਦੀਆਂ ਨੂੰ ਨਾਲ ਲੈ ਕੇ ਤੁਰ ਪਏ। ਸੈਦਪੁਰ ਪਹੁੰਚ ਕੇ ਗੁਰੂ ਜੀ ਨੇ ਬੜੀ ਦਰਦਨਾਕ ਝਾਕੀ ਦੇਖੀ। ਸ਼ਹਿਰ ਵਿੱਚ ਅਣਗਿਣਤ ਲਾਸ਼ਾਂ ਪਈਆਂ ਹੋਈਆਂ ਸਨ ਅਤੇ ਗਲੀ ਕੂਚੇ ਮਨੁੱਖੀ ਲਹੂ ਨਾਲ ਲਿੱਬੜੇ ਹੋਏ ਸਨ। ਇਹ ਝਾਕੀ ਵੇਖ ਕੇ ਆਪ ਦਾ ਹਿਰਦਾ ਭਰ ਆਇਆ ਤੇ ਮਰਦਾਨੇ ਨੂੰ ਹੁਕਮ ਦਿੱਤਾ, ਭਾਈ ਰਬਾਬ ਛੇੜ, ਬਾਣੀ ਆਈ ਹੈ।
ਇਹ ਖ਼ਬਰ ਪਲੋ-ਪਲੀ ਵਿੱਚ ਸਾਰੇ ਫਿਰ ਗਈ ਕਿ ਗੁਰੂ ਨਾਨਕ ਜੀ ਨੇ ਕੈਦੀ ਛੁਡਾ ਦਿੱਤੇ ਹਨ, ਉਹਨਾਂ ਦਾ ਮਾਲ ਉਹਨਾਂ ਨੂੰ ਦਵਾ ਦਿੱਤਾ ਹੈ ਅਤੇ ਸ਼ਹਿਰੋਂ ਫੌਜੀ ਚੌਕੀਆਂ ਉਠਵਾ ਦਿੱਤੀਆਂ ਹਨ। ਹਮਲਾਵਰਾਂ ਦੇ ਆਉਣ 'ਤੇ ਲੋਕ ਸ਼ਹਿਰੋਂ ਭੱਜ ਗਏ ਸਨ, ਉਹ ਮੁੜ ਆਏ। ਮਾਰੇ ਵੱਢੇ ਗਿਆਂ ਲਈ ਅਤੇ ਘਰਾਂ ਘਾਟਾਂ ਦੀ ਤਬਾਹੀ ਵੇਖ ਕੇ ਵਿਰਲਾਪ ਹੋਣ ਲੱਗ ਪਏ। ਲਾਸ਼ਾਂ ਨੂੰ ਸੰਸਕਾਰਿਆ, ਦਫ਼ਨਾਇਆ ਗਿਆ ਅਤੇ ਘਰਾਂ ਦੀ ਸੰਭਾਲ ਸ਼ੁਰੂ ਹੋਈ। ਜਦ ਮਰਦਾਨੇ ਨੇ ਸੈਦਪੁਰੀਏ ਮਰਦਾਂ ਤੀਵੀਆਂ ਨੂੰ ਬਾਬਰ ਦੀਆਂ ਫੌਜਾਂ ਹੱਥੋਂ ਮਾਰੇ ਗਏ ਆਪਣਿਆਂ ਪਿਆਰਿਆਂ ਲਈ ਰੋਂਦਿਆਂ ਕੁਰਲਾਉਂਦਿਆਂ ਸੁਣਿਆ ਤਾਂ ਉਸ ਨੇ ਗੁਰੂ ਜੀ ਤੋਂ ਪੁੱਛਿਆ ਕਿ ਕੁਕਰਮ ਕਮਾਉਣ ਵਾਲੇ ਥੋੜ੍ਹੇ ਜਿਹੇ ਪਠਾਣਾਂ ਤੇ ਉਹਨਾਂ ਦੇ ਪਿੱਠੂਆਂ ਦੇ ਨਾਲ ਅਨੇਕਾਂ ਹੀ ਬੇਦੋਸ਼ੀ ਇਨਸਾਨ ਕਿਉਂ ਮਾਰੇ ਗਏ? ਗੁਰੂ ਜੀ ਨੇ ਕਿਹਾ, ਤੂੰ ਜਾ ਕੇ ਉਸ ਰੁੱਖ ਹੇਠ ਲੰਮਾ ਪੈ ਜਾ, ਜਦ ਉੱਠੇਂਗਾ ਤੈਨੂੰ ਤੇਰੇ ਸਵਾਲ ਦਾ ਜਵਾਬ ਦਿਆਂਗਾ। ਮਰਦਾਨਾ ਹੁਕਮ ਮੰਨ ਕੇ ਉਸ ਰੁੱਖ ਹੇਠ ਲੰਮਾ ਜਾ ਪਿਆ ਤੇ ਸੌਂ ਗਿਆ। ਰੁੱਖ ਉੱਤੋਂ ਇੱਕ ਤੁਬਕਾ ਸ਼ਹਿਦ ਦਾ ਉਸ ਦੀ ਨੰਗੀ ਛਾਤੀ 'ਤੇ ਆ ਡਿੱਗ ਪਿਆ। ਇਸ ਨੂੰ ਖਾਣ ਲਈ ਬਹੁਤ ਸਾਰੀਆਂ ਕੀੜੀਆਂ ਉਸ ਦੀ ਹਿੱਕ ਉੱਤੇ ਆ ਚੜ੍ਹੀਆਂ। ਇਹਨਾਂ ਵਿੱਚੋਂ ਇੱਕ ਉਸ ਨੂੰ ਲੜ ਗਈ। ਉਹ ਤ੍ਰਭਕ ਕੇ ਉੱਠਿਆ ਤੇ ਉਸ ਨੇ ਬਹੁਤ ਸਾਰੀਆਂ ਕੀੜੀਆਂ ਨੂੰ ਹੱਥ ਨਾਲ ਮਿੱਧ ਮਧੋਲ ਕੇ ਮਾਰ ਘੱਤਿਆ। ਇਹ ਵੇਖ ਕੇ ਗੁਰੂ ਜੀ ਨੇ ਕਿਹਾ, ਜੋ ਕੁਝ ਤੂੰ ਹੁਣ ਕੀਤਾ ਹੈ, ਇਹ ਤੇਰੇ ਸਵਾਲ ਦਾ ਜਵਾਬ ਹੈ। ਤੈਨੂੰ ਲੜੀ ਸੀ ਇੱਕ ਕੀੜੀ, ਪਰ ਤੂੰ ਸਾਰੀਆਂ ਮਾਰ ਮੁਕਾਈਆਂ ਹਨ। ਇਸੇ ਤਰ੍ਹਾਂ ਦੋਸ਼ੀਆਂ ਦੇ ਨਾਲ ਬੇਦੋਸ਼ੇ ਵੀ ਦੁੱਖ ਝੇਲਦੇ ਹਨ। ਕਰਤਾਰ ਦੀ ਖੇਡ ਹੀ ਐਸੀ ਹੈ। ਮਰਦਾਨੇ ਨੂੰ ਸਮਝ ਆ ਗਈ ਤੇ ਉਹ ਗੁਰੂ ਜੀ ਦੇ ਚਰਨੀਂ ਪਿਆ। ਗੁਰੂ ਜੀ ਨੂੰ ਪਤਾ ਲੱਗਾ ਕਿ ਕੁਝ ਬੰਦੇ ਅਜੇ ਵੀ ਬਾਬਰ ਦੀ ਕੈਦ ਵਿੱਚ ਹਨ। ਨੇੜੇ-ਤੇੜੇ ਪਿੰਡਾਂ ਦੇ ਕਈ ਲੋਕ ਛੱਡੇ ਨਹੀਂ ਸਨ ਗਏ। ਕਈਆਂ ਨੂੰ ਸ਼ੱਕ ਉੱਪਰ ਫੜ ਲਿਆ ਗਿਆ ਸੀ। ਬਾਬਰ ਦੇ ਫੌਜੀਆਂ ਨੇ ਸੈਦਪੁਰ ਤੇ ਲਾਗਲੇ ਪਿੰਡਾਂ ਦੀਆਂ ਕਈ ਸੁੰਦਰ ਇਸਤਰੀਆਂ ਆਪਣੇ ਪਾਸ ਜਬਰਨ ਰੱਖੀਆਂ ਹੋਈਆਂ ਸਨ, ਕਿਉਂਕਿ ਜਿਹੜੇ ਇਸਲਾਮ ਦੇ ਸਿਪਾਹੀ ਇਸ ਜਿਹਾਦ ਜਾਂ ਧਾਰਮਿਕ ਯੁੱਧ ਵਿੱਚ ਸ਼ਾਮਲ ਹੋਏ ਸਨ, ਉਹਨਾਂ ਨੂੰ ਕਸ਼ਟਾਂ ਅਤੇ ਉਹਨਾਂ ਨੂੰ ਇਨਾਮ ਦੇਣ ਦਾ ਇਹੋ ਤਰੀਕਾ ਸੀ। ਜਦ ਤੱਕ ਕੁਝ ਭੈਣਾਂ ਦੇ ਭਰਾ ਕੈਦ, ਗੁਲਾਮੀ, ਕਸ਼ਟਾਂ ਅਤੇ ਮੌਤ ਨਾਲੋਂ ਭੈੜੀ ਬੇਪਤੀ ਵਿੱਚ ਫਸੇ ਹੋਏ ਸਨ, ਤਦ ਤੱਕ ਗੁਰੂ ਨਾਨਕ ਜੀ ਦਾ ਹਿਰਦਾ ਆਪ ਨੂੰ ਕਦ ਟਿਕਣ ਦੇ ਸਕਦਾ ਸੀ। ਆਪ ਫਿਰ ਬਾਬਰ ਦੇ ਡੇਰੇ ਨੂੰ ਤੁਰ ਪਏ, ਪਰ ਐਤਕੀਂ ਇਕੱਲੇ ਹੀ ਗਏ। ਅੰਮ੍ਰਿਤ ਵੇਲਾ ਸੀ। ਰੁੱਖਾਂ, ਝਾੜੀਆਂ ਤੇ ਹਵਾ ਵਿੱਚ ਪੰਛੀ ਆਪੋ-ਆਪਣੇ ਗੀਤ ਗਾ ਰਹੇ ਸਨ। ਗੁਰੂ ਜੀ ਇਸ ਰਾਗਣੀ ਸੁਣਦੇ ਅਤੇ ਮਨ ਵਿੱਚ ਨਿਤਾਣਿਆਂ, ਨਿਰਦੋਸ਼ੀਆਂ, ਬੇਹਥਿਆਰਿਆਂ ਦੇ ਕਤਲਾਂ ਬਾਬਤ ਸੋਚਦੇ ਜਾ ਰਹੇ ਸਨ। ਬਾਬਰ ਦੇ ਡੇਰੇ ਕੋਲ ਪੁੱਜ ਕੇ ਗੁਰੂ ਜੀ ਨੇ ਹੇਠ ਲਿਖਿਆ ਸ਼ਬਦ ਉਚਾਰਨ ਕੀਤਾ, ਜਿਸ ਵਿੱਚ ਆਪ ਨੇ ਆਪਣੇ ਦੁਖੀ ਮਨ ਦਾ ਗੁਫ਼ਰ ਕੱਢਿਆ ਅਤੇ ਕਾਤਲਾਂ ਤੇ ਮਕਤੂਲਾਂ ਮਕਤੂਲਾਂ ਦੇ ਸਾਂਝੇ ਪਿਤਾ ਦੀ ਦਰਗਾਹੇ ਪੁਕਾਰ ਕੀਤੀ। ਆਪ ਨੇ ਪਰਮਾਤਮਾ ਨੂੰ ਇਹ ਤਾਅਨਾ ਮਾਰਿਆ ਕਿ ਤੂੰ ਇੱਕ ਧਿਰ ਦਾ ਨਜਾਇਜ਼ ਪੱਖ ਕਰ ਰਿਹਾ ਹੈ। ਇਹ ਕਿਆਸ ਕਰਨਾ ਔਖਾ ਨਹੀਂ ਕਿ ਜੇ ਗੁਰੂ ਨਾਨਕ ਦੇਵ ਜੀ ਗੁਰੂ ਗੋਬਿੰਦ ਸਿੰਘ ਜੀ ਵਾਲੀ ਥਾਂ ਹੁੰਦੇ, ਜੇ ਕਿਤੇ ਉਹਨਾਂ ਦੇ ਪਿੱਛੇ ਤਿਆਰ-ਬਰ-ਤਿਆਰ ਕੌਮ ਹੁੰਦੀ, ਤਾਂ ਉਹ ਅਜਿਹੇ ਸਮੇਂ ਕੀ ਕਰਦੇ? ਜੋ ਹਾਲਤ ਅਤੇ ਹਾਲਾਤ ਗੁਰੂ ਨਾਨਕ ਜੀ ਦੇ ਵੇਲੇ ਸਨ, ਉਹਨਾਂ ਵਿੱਚ ਉਹ ਆਪਣੇ ਦੇਸ਼ ਭਰਾਵਾਂ ਦੀ ਲਾਚਾਰੀ, ਅਧੋਗਤੀ ਤੇ ਨਿਤਾਣਪੁਣੇ ਬਾਰੇ ਦੁੱਖ ਭਰੀ ਪੁਕਾਰ ਹੀ ਕਰ ਸਕਦੇ ਸਨ ਅਤੇ ਇਹ ਤਾਂਘ ਪ੍ਰਗਟ ਕਰ ਸਕਦੇ ਸਨ ਕਿ ਇਹ ਭੇਡਾਂ ਸ਼ੇਰ ਬਣ ਜਾਣ। ਪਰ ਜੇ ਕਿਤੇ ਉਹਨਾਂ ਦੇ ਮਗਰ ਤਿਆਰ-ਬਰ-ਤਿਆਰ ਕੌਮ ਹੁੰਦੀ ਤਾਂ ਉਹ ਕੀ ਕੀ ਨਾ ਕਰ ਵਿਖਾਉਂਦੇ। ਪਰ ਉਹਨਾਂ ਨੇ ਹਿੱਕ 'ਤੇ ਹੱਥ ਧਰ ਕੇ ਨਿਤਾਣਾ ਗੁੱਸਾ ਪ੍ਰਗਟ ਨਾ ਕੀਤਾ, ਫੋਕੇ ਬਿਰਲਾਪ ਨਾ ਕੀਤੇ ਤੇ ਨਾ ਕੀਰਨੇ ਹੀ ਪਾਏ। ਉਹਨਾਂ ਨੇ ਉਹ ਕੁਝ ਤੇ ਓਨਾ ਸਭ ਕੁਝ ਕੀਤਾ ਜੋ ਤੇ ਜਿੰਨਾ ਉਸ ਹਾਲਤ ਵਿੱਚ ਕੀਤਾ ਜਾ ਸਕਦਾ ਸੀ। ਉਹਨਾਂ ਨੇ ਬਾਬਰ ਦੀ ਮਾਰ ਤੋਂ ਆਪਣੇ ਦੇਸ਼ ਭਰਾਵਾਂ ਨੂੰ ਬਚਾਇਆ। ਨਾਲ ਹੀ ਉਹਨਾਂ ਨੇ ਅਜਿਹੀ ਕੌਮ ਸਾਜਣ ਦੇ ਆਹਰ ਆਰੰਭੇ ਜਿਹੜੀ ਜਾਬਰਾਂ ਤੇ ਜ਼ਾਲਮਾਂ ਦੇ ਹੱਥਾਂ ਵਿੱਚ ਤਲਵਾਰ ਖੋਹ ਸਕੇ ਅਤੇ ਇਸ ਨੂੰ ਆਪਣੀ ਤੇ ਕਮਜ਼ੋਰ ਗੁਆਂਢੀਆਂ ਦੀ ਰੱਖਿਆ ਲਈ ਅਤੇ ਆਪਣੇ ਦੇਸ਼ ਨੂੰ ਅਜਿਹੇ ਪਾਪੀ ਰਾਜ ਤੋਂ ਮੁਕਤ ਕਰਾਉਣ ਲਈ ਵਰਤ ਸਕੇ। ਬਾਬਰ ਬਾਣੀ ਨੇ ਗੁਰੂ ਜੀ ਦੇ ਕੌਮ ਉਸਾਰੀ ਦੇ ਇਰਾਦੇ ਨੂੰ ਹੋਰ ਵੀ ਬਲਵਾਨ ਕਰ ਦਿੱਤਾ। ਸ਼ਾਮਿਆਣੇ ਹੇਠ ਬੈਠੇ ਬਾਬਰ ਨੇ ਇਹ ਸ਼ਬਦ ਸੁਣਿਆ। ਉਸ ਨੂੰ ਇਸ ਦੀ ਸਮਝ ਤਾਂ ਨਾ ਲੱਗੀ, ਪਰ ਇਸ ਦੀ ਦਰਦ ਭਰੀ ਧੁਨੀ ਉਸ ਦੇ ਦਿਲ ਵਿੱਚ ਧਸ ਗਈ। ਉਸ ਨੇ ਰੱਬ ਦੇ ਢਾਡੀ ਨੂੰ ਬੁਲਾ ਭੇਜਿਆ। ਉਸ ਨੇ ਵੇਖਿਆ ਕਿ ਇਹ ਉਹ ਹੀ ਹਨ ਜਿਨ੍ਹਾਂ ਨੇ ਸੈਦਪੁਰ ਦੀ ਬੰਦ ਤੇ ਦਰਬੰਦੀ ਛੁਡਾਈ ਸੀ। ਬਾਬਰ ਨੇ ਉਹਨਾਂ ਨੂੰ ਅਦਬ ਸਤਿਕਾਰ ਨਾਲ ਪਾਸ ਬਿਠਾਇਆ ਅਤੇ ਸ਼ਬਦ ਦੇ ਅਰਥ ਪੁੱਛੇ। ਗੁਰੂ ਜੀ ਨੇ ਸ਼ਬਦ ਦਾ ਭਾਵ ਸਮਝਾਇਆ ਅਤੇ ਉਸ ਹਿੱਸੇ ਉੱਪਰ ਖਾਸ ਜ਼ੋਰ ਦਿੱਤਾ ਜਿਸ ਵਿੱਚ ਸ਼ਸਤਰਹੀਣਾਂ ਦੇ ਮਾਰੇ ਵੱਢੇ ਜਾਣ ਦਾ ਜ਼ਿਕਰ ਸੀ। ਬਾਬਰ ਦਾ ਮਨ ਮੰਨ ਗਿਆ ਕਿ ਗੁਰੂ ਜੀ ਦੀ ਮਿੱਠੀ-ਮਿੱਠੀ ਚਾਲ ਜਾਇਜ਼ ਹੈ। ਉਸ ਨੂੰ ਸ਼ਰਮ ਆਈ ਅਤੇ ਉਸ ਨੇ ਇਸ ਰੱਬ ਦੇ ਬੰਦੇ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਜੋ ਆਪਣੇ ਦੁਖੀ ਦੇਸ਼ ਭਰਾਵਾਂ ਲਈ ਇੰਨਾ ਦਰਦ ਮਹਿਸੂਸ ਕਰਦੇ ਸਨ, ਜਿਹੜੇ ਬਾਬਰ ਜਿਹੇ ਕਰੜੇ ਹਮਲਾਵਰਾਂ ਨੂੰ ਖਰੀ-ਖਰੀ ਸੁਣਾਉਣੋਂ ਨਹੀਂ ਸਨ ਝੱਕਦੇ। ਇਸ ਗਰਜ਼ ਲਈ, ਭਾਵ ਗੁਰੂ ਜੀ ਨੂੰ ਖੁਸ਼ ਕਰਨ ਵਾਸਤੇ, ਉਸ ਨੇ ਉਹਨਾਂ ਨੂੰ ਭੰਗ ਦੇਣੀ ਚਾਹੀ, ਪਰ ਗੁਰੂ ਜੀ ਨੇ ਇਹ ਲੈਣੋਂ ਨਾਂਹ ਕੀਤੀ।
ਸ਼ਬਦ ਦੇ ਅਰਥ ਸੁਣ ਕੇ ਬਾਬਰ ਬੜਾ ਪ੍ਰਸੰਨ ਹੋਇਆ। ਉਸਨੇ ਬੜੇ ਸਤਿਕਾਰ ਨਾਲ ਆਪ ਨੂੰ ਕਿਹਾ ਕਿ ਤੁਸੀਂ ਸਾਡੇ ਨਾਲ ਰਹੋ ਅਤੇ ਅੱਲ੍ਹਾ ਦੇ ਰਾਹ ਦੀਆਂ ਗੱਲਾਂ ਦੱਸਿਆ ਕਰੋ ਤੇ ਇਲਾਹੀ ਰਾਗ ਸੁਣਾਇਆ ਕਰੋ। ਗੁਰੂ ਜੀ 3 ਦਿਨ ਉਸਦੇ ਪਾਸ ਟਿਕਣਾ ਮੰਨ ਗਏ। ਆਪ ਨੇ ਆਤਮਾ ਨੂੰ ਹਲੂਣਾ ਦੇ ਕੇ ਜਗਾਉਣ ਵਾਲਾ ਇਲਾਹੀ ਨਾਦ ਬਾਬਰ ਤੇ ਉਸਦੇ ਸਾਥੀਆਂ ਨੂੰ ਸੁਣਾਇਆ। ਹਿੰਦੁਸਤਾਨ ਦਾ ਬਾਦਸ਼ਾਹ ਬਣਨ ਦੀ ਇੱਛਾ ਵਾਲੇ ਬਾਬਰ ਨੂੰ ਉਹਨਾਂ ਨੇ ਬਚਨ ਬਿਲਾਸ ਰਾਹੀਂ ਦੱਸਿਆ ਕਿ ਰਾਜੇ ਦੇ ਕੀ ਫਰਜ਼ ਅਤੇ ਪ੍ਰਜਾ ਦੇ ਕੀ ਹੱਕ ਹੁੰਦੇ ਹਨ। ਪਰ ਬਾਬਰ ਦੇ ਕੀਤੇ ਹੋਏ ਕੈਦੀਆਂ ਦੀ ਹਾਲਤ ਵੇਖ ਕੇ ਉਹ ਬੜੇ ਤਰਸ ਦੇ ਰੰਗ ਵਿੱਚ ਜਾਂਦੇ ਰਹੇ। ਤੀਜੇ ਦਿਨ ਉਹ ਕੀਰਤਨ ਕਰਦੇ ਕਰਦੇ ਬਿਸਮਾਦ ਵਿੱਚ ਆ ਗਏ, ਮਗਨ ਹੋ ਗਏ ਅਤੇ ਸਮਾਧੀ ਵਿੱਚ ਜੁੜ ਗਏ। ਬਾਬਰ ਨੇ ਸਮਝਿਆ ਕਿ ਸ਼ਾਇਦ ਇਹ ਅੱਲ੍ਹਾ ਦਾ ਫ਼ਕੀਰ ਸਰੀਰ ਤਿਆਗ ਚੱਲਿਆ ਹੈ। ਇਹ ਸੋਚ ਕੇ ਉਸਨੂੰ ਬੜਾ ਅਫ਼ਸੋਸ ਹੋਇਆ, ਪਰ ਕੁਝ ਚਿਰ ਮਗਰੋਂ ਗੁਰੂ ਜੀ ਨੇ ਨੇਤਰ ਖੋਲ੍ਹੇ ਤੇ ਸਾਵਧਾਨ ਹੋ ਗਏ। ਉਹਨਾਂ ਦਾ ਚਿਹਰਾ ਇਸ ਵੇਲੇ ਰੱਬੀ ਨੂਰ ਤੇ ਜਲਵੇ ਨਾਲ ਦਗ-ਦਗ ਕਰ ਰਿਹਾ ਸੀ। ਬਾਬਰ ਨੇ ਕਿਹਾ, ਹੇ ਅੱਲ੍ਹਾ ਦੇ ਫ਼ਕੀਰ, ਮੇਰੇ ਲਈ ਦੁਆ ਕਰੋ, ਮੈਨੂੰ ਅਸੀਸ ਦਿਓ। ਗੁਰੂ ਜੀ ਨੇ ਕਿਹਾ, ਹੇ ਬਾਬਰ ਮੀਰ, ਜੇ ਅੱਲ੍ਹਾ ਤੋਂ ਮਿਹਰ ਦੀ ਇੱਛਾ ਰੱਖਦੇ ਹੋ ਤਾਂ ਜਿੰਨੇ ਮਰਦ ਤੀਵੀਆਂ ਅਜੇ ਕੈਦ ਵਿੱਚ ਹਨ, ਉਹਨਾਂ ਵਿਚਾਰਿਆਂ 'ਤੇ ਮਿਹਰ ਕਰੋ ਤੇ ਉਹਨਾਂ ਨੂੰ ਛੱਡ ਦਿਓ। ਬਾਬਰ ਨੇ ਉਸੇ ਵੇਲੇ ਹੁਕਮ ਦੇ ਦਿੱਤਾ, ਕੈਦੀ ਛੱਡੇ ਗਏ। ਫਿਰ ਬਾਬਰ ਨੇ ਗੁਰੂ ਜੀ ਨੂੰ ਕਿਹਾ, ਹੇ ਸਾਈਂ ਲੋਕ, ਮੇਰੇ ਹੱਕ ਵਿੱਚ ਅਰਦਾਸ ਕਰੋ ਤਾਂ ਜੋ ਮੇਰਾ ਰਾਜ ਪੀੜ੍ਹੀਆਂ ਦੀਆਂ ਪੀੜ੍ਹੀਆਂ ਤੱਕ ਕਾਇਮ ਰਹੇ। ਗੁਰੂ ਜੀ ਨੇ ਕਿਹਾ, ਜੇ ਤੂੰ ਹਿੰਦੁਸਤਾਨ ਵਿੱਚ ਬਾਦਸ਼ਾਹੀ ਕਾਇਮ ਕਰਨੀ ਚਾਹੁੰਦਾ ਹੈ ਤਾਂ ਹਿੰਦੀ ਬਣ ਜਾ, ਇਸ ਦੇਸ਼ ਨੂੰ ਆਪਣਾ ਦੇਸ਼ ਬਣਾ, ਇਸ ਨੂੰ ਲੁੱਟ ਕੇ ਇਸ ਦਾ ਧਨ ਬਾਹਰ ਨਾ ਖੜ੍ਹੀਂ, ਆਪਣੀ ਹਿੰਦੂ ਤੇ ਮੁਸਲਮਾਨ ਪ੍ਰਜਾ ਨਾਲ ਇੱਕੋ ਜਿਹਾ ਸਲੂਕ ਕਰੀਂ, ਤੇਰਾ ਰਾਜ ਮਿਹਰ ਤੇ ਇਨਸਾਫ਼ ਦਾ ਰਾਜ ਹੋਵੇ, ਹਾਰਿਆਂ ਹੋਇਆਂ ਨਾਲ ਤਰਸ ਵਾਲਾ ਸਲੂਕ ਕਰਿਆ ਕਰ ਤੇ ਬੇਹਥਿਆਰਿਆਂ ਨੂੰ ਦੁੱਖ ਨਾ ਦਿਆ ਕਰ, ਜੂਆ, ਭੰਗ, ਸ਼ਰਾਬ ਆਦਿਕ ਭੈੜੀਆਂ ਵਾਦੀਆਂ ਤਿਆਗ ਦੇ, ਅੱਲ੍ਹਾ ਦਾ ਨਾਮ ਜਪਿਆ ਕਰ ਅਤੇ ਉਸ ਦੀ ਮਿਹਰ ਦਾ ਭਾਗੀ ਬਣਨ ਦੇ ਯਤਨ ਕਰਿਆ ਕਰ। ਇਹ ਕਹਿਣ ਦੀ ਲੋੜ ਨਹੀਂ ਕਿ ਬਾਬਰ ਨੇ ਇਹਨਾਂ ਸਾਰੇ ਬਚਨਾਂ ਦੀ ਬੜੀ ਕਦਰ ਕੀਤੀ ਅਤੇ ਸਾਰੀ ਉਮਰ ਇਹਨਾਂ ਉੱਪਰ ਤੁਰਦਾ ਰਿਹਾ ਅਤੇ ਇਹ ਇਤਿਹਾਸ ਇਸ ਗੱਲ ਦੀ ਪੂਰੀ ਉਗਾਹੀ ਦਿੰਦਾ ਹੈ। ਪਰ ਜਿਹੜੇ ਲੋਕਾਂ ਨੇ ਬਾਬਰ ਦੀ ਤਾਕਤ, ਰੋਹਬ ਤੇ ਕਰੜਾਈ ਦਾ ਹਾਲ ਪੜ੍ਹਿਆ ਹੈ, ਉਹਨਾਂ ਨੂੰ ਇਹ ਦੱਸਣ ਦੀ ਲੋੜ ਨਹੀਂ ਕਿ ਜਿਹੜਾ ਦੇਸ਼ ਭਗਤਾਂ ਵਾਲਾ ਕੰਮ ਗੁਰੂ ਜੀ ਨੇ ਕੀਤਾ ਹੈ, ਉਹ ਕਿੰਨਾ ਵੱਡਾ ਸੀ। ਉਹ ਦੁਨੀਆ ਦੇ ਸਭ ਤੋਂ ਡਰਾਉਣੇ ਬੰਦੇ ਨੂੰ ਮਿਲੇ, ਜਿਸ ਦੀ ਅੱਖ ਦਾ ਇੱਕ ਇਸ਼ਾਰਾ ਲੱਖਾਂ ਇਨਸਾਨਾਂ ਨੂੰ ਕਤਲ ਕਰਨ ਲਈ ਕਾਫ਼ੀ ਹੁਕਮ ਸਮਝਿਆ ਜਾਂਦਾ ਸੀ ਅਤੇ ਉਸ ਨਾਲ ਅਜਿਹੀ ਲਿਆਕਤ ਨਾਲ ਗੱਲਬਾਤ ਕੀਤੀ ਕਿ ਉਸ ਨੂੰ ਸਭ ਨਾਲੋਂ ਵਧੇਰੇ ਦਇਆਵਾਨ ਹੁਕਮਰਾਨ ਬਣਾ ਦਿੱਤਾ। ਇਹ ਸੀ ਸੇਵਾ ਜੋ ਗੁਰੂ ਜੀ ਨੇ ਆਪਣੇ ਦੇਸ਼ ਵਾਸੀਆਂ ਦੀ ਕੀਤੀ। ਗੁਰੂ ਜੀ ਆਪਣੇ ਇਕਰਾਰ ਮੁਜਬ 3 ਦਿਨ ਬਾਬਰ ਪਾਸ ਠਹਿਰੇ। ਜਦ ਆਪ ਵਿਦਾ ਹੋਣ ਲੱਗੇ ਤਾਂ ਬਾਬਰ ਨੇ ਬੇਨਤੀ ਕੀਤੀ, ਤੁਸੀਂ ਇਸਲਾਮ ਮਤ ਧਾਰ ਲਵੋ। ਇਹ ਮਜ਼ਹਬ ਇੱਕ ਖ਼ੁਦਾ ਨੂੰ ਮੰਨਦਾ ਹੈ ਤੇ ਤੁਹਾਡਾ ਉਪਦੇਸ਼ ਵੀ ਇਹੋ ਹੈ। ਨਾਲੇ ਮੁਸਲਮਾਨ ਬਣਨ ਨਾਲ ਤੁਹਾਨੂੰ ਇੱਕ ਹੋਰ ਫ਼ਾਇਦਾ ਇਹ ਹੋਵੇਗਾ ਕਿ ਅੱਲਾ ਮੀਆਂ ਦੇ ਰੂਬਰੂ ਅੱਲਾ ਦਾ ਭੇਜਿਆ ਆਖ਼ਰੀ ਪੈਗ਼ੰਬਰ ਤੁਹਾਡੀ ਵਿਚੋਲਗੀ ਕਰੇਗਾ। ਗੁਰੂ ਜੀ ਨੇ ਉੱਤਰ ਦਿੱਤਾ, ਮੈਂ ਤਾਂ ਅਜਿਹੇ ਇੱਕ ਅਕਾਲ ਨੂੰ ਮੰਨਦਾ ਹਾਂ ਜਿਸ ਦੇ ਦਰ ਉੱਤੇ ਇੱਕ ਨਹੀਂ ਸਗੋਂ ਲੱਖਾਂ ਹੀ, ਅਣਗਿਣਤ ਹੀ ਮੁਹੰਮਦ ਤੇ ਹੋਰ ਪੈਗ਼ੰਬਰ ਖੜ੍ਹੇ ਸਲਾਮਾਂ ਕਰਦੇ ਹਨ। ਉਹ ਪਰਮਾਤਮਾ ਅਨੇਕਾਂ ਪੈਗ਼ੰਬਰਾਂ ਨੂੰ ਭੇਜਦਾ ਹੈ ਅਤੇ ਜਦ ਜੀਅ ਕਰਦਾ ਹੈ ਉਹਨਾਂ ਨੂੰ ਪਕੜ ਕੇ ਬੁਲਾ ਲੈਂਦਾ ਹੈ। ਉਹ ਇਕੱਲਾ ਹੀ ਪਾਕ ਹੈ, ਹੋਰ ਸਭ ਨਾਪਾਕ ਹਨ। ਮੈਂ ਸਿੱਧਾ ਉਸ ਦਾ ਲੜ ਲੱਗਾ ਹਾਂ, ਮੈਨੂੰ ਕਿਸੇ ਪੈਗ਼ੰਬਰ ਜਾਂ ਵਿਚੋਲੇ ਦੀ ਲੋੜ ਨਹੀਂ। ਖਰੀਆਂ-ਖਰੀਆਂ ਗੱਲਾਂ ਵਾਲੇ ਇਹ ਬਚਨ ਸੁਣ ਕੇ ਬਾਬਰ ਨੇ ਗੁੱਸੇ ਕਰਨ ਦੀ ਥਾਂ ਗੁਰੂ ਜੀ ਨੂੰ ਕਿਹਾ ਕਿ ਮੈਥੋਂ ਕੁਝ ਮੰਗ ਲਵੋ। ਗੁਰੂ ਜੀ ਨੇ ਉੱਤਰ ਦਿੱਤਾ, ਮੈਂ ਤਾਂ ਪਰਮਾਤਮਾ ਦਾ ਭੇਜਿਆ ਹੋਇਆ ਆਇਆ ਹਾਂ ਤੇ ਉਸ ਦੇ ਹੁਕਮ ਅਨੁਸਾਰ ਕਾਰ ਕਮਾ ਰਿਹਾ ਹਾਂ। ਸਭਨਾਂ ਦਾ ਦਾਤਾ ਉਹ ਹੈ ਤੇ ਉਹ ਸਭ ਨੂੰ ਦਾਤਾਂ ਦੇ ਰਿਹਾ ਹੈ। ਜਿਹੜਾ ਕਿਸੇ ਇਨਸਾਨ ਦੀ ਓਟ ਸਹਾਇਤਾ ਲੋੜਦਾ ਹੈ, ਉਹ ਲੋਕ ਪਰਲੋਕ ਦੋਵੇਂ ਗਵਾ ਲੈਂਦਾ ਹੈ। ਮੈਂ ਤਾਂ ਉਸ ਤੋਂ ਬਿਨਾਂ ਹੋਰ ਕਿਸੇ ਤੋਂ ਨਾ ਕੁਝ ਮੰਗਦਾ ਹਾਂ ਤੇ ਨਾ ਕੁਝ ਲੈਂਦਾ ਹਾਂ। ਉਹ ਇੱਕ ਦਾਤਾ ਹੈ ਤੇ ਸਾਰਾ ਜੱਗ ਉਸ ਦੇ ਦਰ ਦਾ ਭਿਖਾਰੀ ਹੈ। ਜਿਹੜੇ ਉਸ ਦਾ ਰਾਹ ਛੱਡ ਕੇ ਹੋਰਨਾਂ ਮਗਰ ਤੁਰਦੇ ਹਨ, ਹੋਰਨਾਂ ਅੱਗੇ ਹੱਥ ਅੱਡਦੇ ਤੇ ਹੋਰਨਾਂ ਦਾ ਦਰ ਖੜਕਾਉਂਦੇ ਹਨ, ਉਹ ਆਪਣੀ ਪੱਤ ਗਵਾ ਲੈਂਦੇ ਹਨ। ਰਾਜੇ ਤੇ ਬਾਦਸ਼ਾਹ ਸਭ ਉਸੇ ਦੇ ਸਾਜੇ ਹੋਏ ਹਨ। ਉਸ ਜਿੱਡਾ ਹੋਰ ਕੋਈ ਨਹੀਂ। ਸੁਣ ਬਾਬਰ ਮੀਰ, ਮੈਂ ਤੈਥੋਂ ਮੰਗੇ ਉਹ ਫ਼ਕੀਰ ਅਹਿਮਕ ਹੋਵੇਗਾ। ਜੇ ਤੇਰੇ ਪਾਸ ਕੁਝ ਦੇਣ ਜੋਗਾ ਹੁੰਦਾ ਤਾਂ ਤੂੰ ਘਰ-ਬਾਰ ਛੱਡ ਕੇ ਲੁੱਟ-ਮਾਰ ਤੇ ਕਤਲੇਆਮ ਕਿਉਂ ਕਰਦਾ ਫਿਰਦਾ? ਜਿਹੜਾ ਆਪ ਭੁੱਖਾ ਹੈ, ਉਹ ਹੋਰ ਕਿਸੇ ਦੀ ਭੁੱਖ ਕਿਵੇਂ ਉਤਾਰ ਸਕਦਾ ਹੈ? ਬਾਬਰ ਅੱਗੋਂ ਕੁਝ ਨਾ ਬੋਲਿਆ ਤੇ ਬੋਲਦਾ ਵੀ ਕੀ। ਇਸ ਮਗਰੋਂ ਗੁਰੂ ਜੀ ਬਾਬਰ ਤੋਂ ਵਿਦਾ ਹੋਏ ਅਤੇ ਜਲਦੀ ਪ੍ਰਿਥਵੀ ਨੂੰ ਠਾਰਨ, ਠੰਢ ਪਾਉਣ ਤੇ ਮਨੁੱਖ ਜਾਤੀ ਨੂੰ ਉਭਾਰਨ ਉਸਾਰਨ ਦੀ ਖਾਤਰ ਫਿਰ ਸਫ਼ਰੀ ਚੜ੍ਹ ਪਏ।